प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਗਿੱਦੜਬਾਹਾ ਪੁਲਿਸ ਨੇ ਡੇਰਾ ਸਿੱਧ ਬਾਬਾ ਸ਼੍ਰੀ ਗੰਗਾ ਰਾਮ ਜੀ ਤੋਂ ਛਤਰ ਚੋਰੀ ਕਰਨ ਵਾਲੇ ਦੋ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ। ਐਸਐਸਪੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਡਾਕਟਰ ਅਖਿਲ ਚੌਧਰੀ ਵੱਲੋਂ ਸ਼ਰਾਰਤੀ ਅਨਸਰਾਂ ਖਿਲਾਫ ਵਿੱਢੀ ਮੁਹਿੰਮ ਦੀ ਲੜੀ ਤਹਿਤ ਡੀਐਸਪੀ ਗਿੱਦੜਬਾਹਾ ਅਵਤਾਰ ਸਿੰਘ ਰਾਜਪਾਲ ਦੀ ਅਗਵਾਈ ਹੇਠ ਡੇਰਾ ਬਾਬਾ ਗੰਗਾ ਰਾਮ ਤੋਂ ਚੋਰੀ ਹੋਏ ਛਤਰ ਮਾਮਲੇ ਵਿੱਚ ਥਾਣਾ ਗਿੱਦੜਬਾਹਾ ਦੀ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਡੀਐਸਪੀ ਅਵਤਾਰ ਸਿੰਘ ਰਾਜਪਾਲ ਨੇ ਦੱਸਿਆ ਕਿ ਮਿਤੀ ਬਾਈ ਜੁਲਾਈ ਦੋ ਹਜ਼ਾਰ ਪੱਚੀ ਨੂੰ ਦੁਪਹਿਰ ਇੱਕ ਵੱਜ ਕੇ ਗਿਆਰਾਂ ਮਿੰਟ ਤੇ ਦੋ ਅਣਪਛਾਤੇ ਵਿਅਕਤੀਆਂ ਨੇ ਡੇਰਾ ਬਾਬਾ ਗੰਗਾ ਰਾਮ ਜੀ ਗਿੱਦੜਬਾਹਾ ਵਿਖੇ ਦਾਖਲ ਹੋ ਕੇ ਬਾਬਾ ਸ਼੍ਰੀ ਚੰਦ ਜੀ ਦੀ ਮੂਰਤੀ ਤੋਂ ਚਾਂਦੀ ਦਾ ਛਤਰ ਵਜਨੀ ਸੱਤ ਸੌ ਗ੍ਰਾਮ ਚੋਰੀ ਕਰ ਲਿਆ ਸੀ, ਜਿਸ ਤੇ ਡੇਰੇ ਦੇ ਪ੍ਰਧਾਨ ਅਸ਼ੋਕ ਕੁਮਾਰ ਵੱਲੋਂ ਥਾਣਾ ਗਿੱਦੜਬਾਹਾ ਵਿਖੇ ਦਰਖਾਸਤ ਮੌਸੂਲ ਹੋਣ ਤੇ ਮੁਕੱਦਮਾ ਨੰਬਰ ਨੜਿੰਨਵੇਂ ਮਿਤੀ ਤੇਈ ਜੁਲਾਈ ਦੋ ਹਜ਼ਾਰ ਪੱਚੀ ਨੂੰ ਧਾਰਾ ਤਿੰਨ ਸੌ ਪੰਜ ਡੀ ਅਤੇ ਤਿੰਨ ਸੌ ਇਕੱਤੀ ਤਿੰਨ ਬੀ ਐਨ ਐਸ ਥਾਣਾ ਗਿੱਦੜਬਾਹਾ ਬਰਖਿਲਾਫ ਅਣਪਛਾਤੇ ਦੋ ਵਿਅਕਤੀਆਂ ਤੇ ਦਰਜ ਕੀਤਾ ਗਿਆ। ਉਹਨਾਂ ਦੱਸਿਆ ਕਿ ਦੌਰਾਨ ਤਫਤੀਸ਼ ਸੀਸੀਟੀਵੀ ਫੁਟੇਜ ਖੰਗਾਲਣ ਅਤੇ ਤਕਨੀਕੀ ਸਹਾਇਤਾ ਦੀ ਮਦਦ ਨਾਲ ਮਿਤੀ ਸਤਾਈ ਜੁਲਾਈ ਦੋ ਹਜ਼ਾਰ ਪੱਚੀ ਨੂੰ ਮੁਕੱਦਮਾ ਦੇ ਦੋਸ਼ੀ ਰਜੇਸ਼ ਕੁਮਾਰ ਉਰਫ ਵਿੱਕੀ ਅਤੇ ਬਲਵਿੰਦਰ ਸਿੰਘ ਉਰਫ ਸ਼ੇਰੂ ਨੂੰ ਮੁਕੱਦਮਾ ਵਿੱਚ ਨਾਮਜ਼ਦ ਕਰਕੇ ਵਾਰਦਾਤ ਸਮੇਂ ਵਰਤੇ ਗਏ ਮੋਟਰਸਾਈਕਲ ਹੀਰੋ ਹਾਂਡਾ ਸਪਲੈਂਡਰ ਸਮੇਤ ਗ੍ਰਿਫਤਾਰ ਕੀਤਾ ਗਿਆ ਅਤੇ ਦੌਰਾਨੇ ਪੁੱਛਗਿੱਛ ਰਜੇਸ਼ ਕੁਮਾਰ ਵਿੱਕੀ ਅਤੇ ਬਲਜਿੰਦਰ ਸਿੰਘ ਸ਼ੇਰੂ ਨੇ ਦੱਸਿਆ ਕਿ ਉਹਨਾਂ ਵੱਲੋਂ ਚੋਰੀ ਕੀਤਾ ਗਿਆ ਚਾਂਦੀ ਦਾ ਛਤਰ ਅਮਰੀਕ ਸਿੰਘ ਪੁੱਤਰ ਗੁਰਦਿਆਲ ਸਿੰਘ ਵਾਸੀ ਅਮਰੀਕਨ ਜੁਐਲਰ ਗਾਂਧੀ ਚੌਂਕ ਸ੍ਰੀ ਮੁਕਤਸਰ ਸਾਹਿਬ ਨੂੰ ਵੇਚਿਆ ਗਿਆ ਹੈ, ਜਿਸ ਤੇ ਦੌਰਾਨੇ ਤਫਤੀਸ਼ ਦੋਸ਼ੀ ਅਮਰੀਕ ਸਿੰਘ ਨੂੰ ਮਿਤੀ ਅਠਾਈ ਜੁਲਾਈ ਦੋ ਹਜ਼ਾਰ ਪੱਚੀ ਨੂੰ ਭਾਰੂ ਚੌਕ ਗਿੱਦੜਬਾਹਾ ਤੋਂ ਗ੍ਰਿਫਤਾਰ ਕੀਤਾ ਗਿਆ। ਉਹਨਾਂ ਦੱਸਿਆ ਕਿ ਅਮਰੀਕ ਸਿੰਘ ਨੇ ਛਤਰ ਨੂੰ ਪਿਘਲਾ ਕੇ ਤਿਆਰ ਕੀਤੀ ਸੱਤ ਸੌ ਗ੍ਰਾਮ ਚਾਂਦੀ ਪਿੰਡ ਭਾਰੂ ਨੇੜੇ ਸ਼ਮਸ਼ਾਨ ਘਾਟ ਦੇ ਝਾੜ ਬੂਟਿਆਂ ਵਿੱਚੋਂ ਥਾਣਾ ਗਿੱਦੜਬਾਹਾ ਦੀ ਪੁਲਿਸ ਨੂੰ ਆਪਣੀ ਨਿਸ਼ਾਨਦੇਹੀ ਤੇ ਬਰਾਮਦ ਕਰਵਾ ਦਿੱਤੀ ਹੈ। ਮੁਕੱਦਮਾ ਦੇ ਤਫਤੀਸ਼ੀ ਅਫਸਰ ਹੌਲਦਾਰ ਰਛਪਾਲ ਸਿੰਘ ਵੱਲੋਂ ਉਕਤ ਦੋਸ਼ੀਆਂ ਦਾ ਮਾਣਯੋਗ ਅਦਾਲਤ ਪਾਸੋਂ ਪੁਲਿਸ ਰਿਮਾਂਡ ਹਾਸਲ ਕਰਕੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਕੀ ਕਹਿੰਦੇ ਹੋ, ਇਹ ਚੋਰੀ ਦਾ ਗਿਆ ਸ਼ਾਇਦ ਕੀ ਅਪਡੇਟ ਕੀ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਤੇ ਡਾਕਟਰ ਅਖਿਲ ਚੌਧਰੀ ਆਈਪੀਐਸ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਜਿਹਦੇ ਸਾਨੂੰ ਸਖਤ ਦਿਸ਼ਾ ਨਿਰਦੇਸ਼ ਨੇ ਵੀ ਕੋਈ ਵੀ ਮਾੜਾ ਅਨਸਰ, ਚਾਹੇ ਉਹ ਚੋਰੀ ਕਰਨ ਦਾ ਆਦੀ ਹੈ, ਚਾਹੇ ਨਸ਼ੇ ਕਰ ਨਸ਼ੇ ਵੇਚਣ ਦਾ ਆਦੀ ਹੈ, ਉਹ ਸਾਡੇ ਜ਼ਿਲ੍ਹੇ 'ਚ ਆਪਰੇਟ ਨਹੀਂ ਕਰਨਾ ਚਾਹੀਦਾ। ਇਸੇ ਸੰਬੰਧ 'ਚ ਮਿਤੀ ਬਾਈ ਸੱਤ ਪੱਚੀ ਨੂੰ ਕਰੀਬ ਸਵਾ ਕੁ ਇੱਕ ਵਜੇ ਤੇ ਡੇਰਾ ਬਾਬਾ ਸ਼੍ਰੀ ਗੰਗਾ ਰਾਮ ਜੀ ਗਿੱਦੜਬਾਹਾ, ਇਹਦੇ ਗਿੱਦੜਬਾਹੇ ਵਾਸੀਆਂ ਦੀ ਬੜੀ ਆਸਥਾ ਇਹਨਾਂ ਨਾਲ ਜੁੜੀ ਹੋਈ ਹੈ। ਦੋ ਨਾਮਲੂਮ ਵਿਅਕਤੀ ਕਰੀਬ ਸਵਾ ਕੁ ਇੱਕ ਵਜੇ ਦੁਪਹਿਰੇ ਬਾਬੇ ਸ਼੍ਰੀ ਚੰਦ ਜੀ ਦੀ ਮੂਰਤੀ ਤੋਂ ਛਤਰ ਚੋਰੀ ਕਰਕੇ ਲੈ ਗਏ ਸੀ, ਜਿਹਦੇ ਸੰਬੰਧ 'ਚ ਅਸੀਂ ਅਸ਼ੋਕ ਕੁਮਾਰ ਦੇ ਬਿਆਨ ਤੇ ਮੁਕੱਦਮਾ ਨੰਬਰ ਨੜਿੰਨਵੇਂ ਮਿਤੀ ਤੇਈ ਸੱਤ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਪੰਜ ਡੀ, ਤਿੰਨ ਸੌ ਇਕੱਤੀ ਤਿੰਨ ਬੀਐਨਐਸ ਥਾਣਾ ਗਿੱਦੜਬਾਹਾ ਦਰਜ ਰਜਿਸਟਰ ਕਰਕੇ ਇਹਦੀ ਤਫਤੀਸ਼ ਕੀਤੀ।
ਤਫਤੀਸ਼ ਕਰਕੇ ਇਹਦੇ ਸਾਰੇ ਅਸੀਂ ਸੀਸੀਟੀਵੀ ਕੈਮਰੇ ਕੈਮਰੇ ਖੰਗਾਲੇ ਤੇ ਟੈਕਨੀਕਲ ਤਰੀਕੇ ਨਾਲ ਦੀ ਤਫਤੀਸ਼ ਕਰਕੇ ਦੋ ਅਸੀਂ ਚੋਰ ਜਿਹੜੇ ਆ, ਰਜੇਸ਼ ਕੁਮਾਰ ਅਲੀਸ ਵਿੱਕੀ ਤੇ ਬਲਜਿੰਦਰ ਸਿੰਘ ਅਲੀਸ ਸ਼ੇਰੂ, ਜਿਹੜੇ ਦੋਨੇ ਮੁਕਤਸਰ ਦੇ ਆ ਜੀ, ਤੇ ਦੋਨਾਂ ਨੂੰ ਅਸੀਂ ਅਰੈਸਟ ਕੀਤਾ। ਇਹਨਾਂ ਨੇ ਪੁੱਛ ਕੇ ਤੇ ਦੱਸਿਆ ਵੀ ਅਸੀਂ ਇਹ ਛਤਰ ਚੋਰੀ ਕਰਕੇ ਵੀ ਅਮਰੀਕ ਸਿੰਘ ਸਰਵ ਗੁਰਦਿਆਲ ਸਿੰਘ ਨੇ ਸੁਨਿਆਰ ਗਾਂਧੀ ਚੌਂਕ ਮੁਕਤਸਰ ਚ ਨੇ ਦੁਕਾਨ ਹੈ, ਵੀ ਅਸੀਂ ਉਹਨਾਂ ਨੂੰ ਉਹ ਛਤਰ ਵੇਚਤਾ। ਅਸੀਂ ਉਹਨਾਂ ਦੋਨਾਂ ਨੂੰ ਤੇ ਤੀਜੇ ਅਮਰੀਕ ਸਿੰਘ ਜੀ ਨੂੰ, ਜਿਹੜੇ ਸੁਨਿਆਰ ਜਿਹਨੇ ਚੋਰੀ ਦਾ ਛਤਰ ਲਿਆ ਸੀ, ਉਹ ਉਹ ਵੀ ਮੁਕੱਦਮੇ ਨਾਮਜ਼ਦ ਕਰਤੇ ਅਰੈਸਟ ਕਰ ਲਿਆ। ਤੇ ਇਹਨਾਂ ਦੇ ਚਾਂਦੀ ਵਾਲੇ ਛਤਰ ਢਾਲ ਕੇ ਚਾਂਦੀ ਬਣਾ ਲਈ ਸੀ, ਜਿਹੜੀ ਉਹ ਸੱਤ ਸੌ ਗ੍ਰਾਮ ਚਾਂਦੀ ਹੈ, ਉਹ ਅਸੀਂ ਰਿਕਵਰ ਕਰ ਲਈ।
ਪਹਿਲਾਂ ਸਰ ਉਹਦੇ ਕੋਈ ਪਰਚੇ ਦਰਜ ਹੈ ਜੀ?
ਇਹਨਾਂ ਦਾ ਅੱਜ ਰਿਮਾਂਡ ਪੇਸ਼ ਕਰਕੇ ਰਿਮਾਂਡ ਲੈ ਰਹੇ ਹਾਂ। ਇਹਨਾਂ ਦਾ ਸਾਰਾ ਪਿੱਛੋਂ ਖੰਗਾਲਾਂਗੇ, ਇਹਨਾਂ ਦੀ ਸਾਇਆ ਜਾਬਤਾ ਕੀ ਨੇ। ਮੇਰੀ ਆਮ ਲੋਕਾਂ ਨੂੰ ਜਾਂ ਸੁਨਿਆਰ ਭਾਈਚਾਰੇ ਨੂੰ ਅਪੀਲ ਹੈ ਵੀ ਕੋਈ ਵੀ ਦੁਕਾਨਦਾਰ ਇਹੋ ਜਿਹੇ ਚੋਰ ਪਾਸੋਂ ਕੋਈ ਸਮਾਨ ਦੀ ਖਰੀਦੋ ਫਰੋਖਤ ਨਾ ਕਰੇ, ਨਹੀਂ ਤਾਂ ਉਹਨਾਂ ਦੇ ਖਿਲਾਫ ਵੀ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਘੱਟ ਰੇਟ ਤੇ ਸਰ ਖਰੀਦ ਰਹੇ ਸੀ, ਕਿਸ ਤਰ੍ਹਾਂ ਸੀ ਇਹ?
ਇਹ ਵੀ ਸੱਤ ਹਜ਼ਾਰ ਦੇ ਵਿੱਚ ਸੀ ਜੀ। ਚੋਰ ਨੂੰ ਵੀ ਸੀਗਾ ਠੀਕ ਹੈ, ਸੁਨਿਆਰ ਵੀ ਲਾਲਚ ਕਰਕੇ।
गिद्दड़बाहा से पत्रकार गोविंद गुप्ता की रिपोर्ट।